ਸੋ ਅੱਜ ਪਹੁੰਚੇ ਹਾਂ ਜੀ ਕੀਰਤਪੁਰ ਸਾਹਿਬ, ਬਾਬਾ ਬੁੱਢਣ ਸਾਹਿਬ। ਤੁਸੀਂ ਅਕਸਰ ਨਾਮ ਸੁਣਿਆ ਉਹਨਾਂ ਦਾ, ਬਾਬਾ ਜੀ ਦੀਆਂ ਬੱਕਰੀਆਂ ਸ਼ੇਰ ਚਾਰਦਾ। ਸੋ ਆਪਾਂ ਉੱਥੇ ਦਰਬਾਰ ਤੇ ਪਹੁੰਚੇ ਆ ਤੇ ਸੰਗਤਾਂ ਦੇ ਰੂਬਰੂ ਵੀ ਕਰਾਵਾਂਗੇ ਤੇ ਜਿਹੜੇ ਉੱਥੇ ਗੱਦੀ ਤੇ ਬੈਠੇ ਨੇ ਬਾਬਾ ਜੀ ਸਾਂਭ ਸੰਭਾਲ ਕਰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਇਤਿਹਾਸ ਉੱਥੋਂ ਦਾ, ਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਕਦੋਂ ਦਾ ਦਰਬਾਰ ਬਣਿਆ ਦਾ ਤੇ ਕਿੰਨੀ ਕੁ ਸ਼ਰਧਾ ਹੈ ਤੇ ਕਿੰਨੀ ਕੁ ਸੰਗਤ ਇੱਥੇ ਪਹੁੰਚਦੀ ਹੈ। ਗੱਲਬਾਤ ਕਰਦੇ ਹਾਂ ਜੀ। ਜੈ ਬਾਬਾ ਜੀ। ਕੀ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਮੇਰਾ ਨਾਮ ਹੈ ਬਾਬਾ ਅਕਬਰ ਸ਼ਾਹ।
ਜੀ, ਇਹ ਬਾਬਾ ਜੀ ਇਤਿਹਾਸ ਬਾਰੇ ਦੱਸ ਦਿਓ ਥੋੜਾ ਜਿਹਾ।
ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸ਼ਾਹ ਜੀ ਦੀ ਹੈ।
ਜੀ।
ਇਹ ਛੋਟੀ ਉਮਰ ਚ ਆਏ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਜਿੱਥੇ ਹੁਣ ਮਹਾਰਾਜ ਦੀ ਬੀੜ ਸਾਹਿਬ ਰੱਖੀ ਹੈ।
ਜੀ।
ਉੱਥੇ ਬੈਠ ਕੇ ਸਾਈਂ ਜੀ ਨੇ ਸੱਤ ਸੌ ਪਝੱਤਰ ਸਾਲ ਅੱਲਾਹ ਤਾਲਾ ਦੀ ਬੰਦਗੀ ਕੀਤੀ।
ਜੀ।
ਅੱਲਾਹ ਤਾਲਾ ਦੀ ਬੰਦਗੀ ਕਰਦੇ ਕਰਦੇ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ, ਅੱਲਾਹ ਵੱਲੋਂ ਪ੍ਰਾਪਤ ਹੋਈਆਂ। ਤਿੰਨ ਬੱਕਰੀਆਂ, ਇੱਕ ਸ਼ੇਰ ਤੇ ਕੁੱਤਾ। ਸ਼ੇਰ ਤੇ ਕੁੱਤਾ ਇਹਨਾਂ ਦੀ ਰਾਖੀ ਕਰਦਾ ਤਾ, ਨਾਲੇ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆਂਦਾ ਤਾ। ਬਾਬਾ ਜੀ ਦੀਆਂ ਬੱਕਰੀਆਂ ਸੱਤ ਸੌ ਪਝੱਤਰ ਸਾਲ ਲਵੇਰੀ ਦੇ ਲਵੇਰੀ ਰਹੀਆਂ, ਇਹਨਾਂ ਦਾ ਤਾਂ ਦੁੱਧ ਕਦੀ ਨਾ ਮੁੱਕਿਆ ਨਾ ਸੁੱਕਿਆ। ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਨੀਕਰਨ ਦੀ ਯਾਤਰਾ ਤੋਂ ਆਏ ਕੀਰਤਪੁਰ ਸਾਹਿਬ, ਉਹਨਾਂ ਨੂੰ ਪ੍ਰਮਾਤਮਾ ਨੂੰ ਬਾਣੀ ਹੋਈ ਵੀ ਇਸ ਜਗ੍ਹਾ ਤੇ ਇੱਕ ਫਕੀਰ ਬੈਠਾ ਬਾਬਾ ਬੁੱਢਣ ਸ਼ਾਹ ਜੀ, ਅਸੀਂ ਉਹਨਾਂ ਦੇ ਦਰਸ਼ਨ ਨੂੰ ਜਾਣਾ। ਤੇ ਪਿਛਲੇ ਸਥਾਨ ਤੇ ਜਿੱਥੇ ਬਾਬਾ ਗੁਰਦਿੱਤਾ ਜੀ ਸਥਾਨ ਹੈ, ਸਾਈਂ ਜੀ ਅੱਲਾਹ ਤਾਲਾ ਦੀ ਬੰਦਗੀ ਕਰਦੇ ਤੇ ਸ਼ੇਰ ਕੁੱਤਾ ਬੱਕਰੀਆਂ ਚਾਰਦੇ ਤੇ ਜਦੋਂ ਗੁਰੂ ਨਾਨਕ ਦੇਵ ਜੀ ਆਏ, ਆਣ ਕੇ ਬੇਨਤੀ ਕੀਤੀ, ਸਾਈਂ ਜੀ ਆਪਣੀ ਸਮਾਧੀ ਖੋਲੋ, ਅਸੀਂ ਆਪ ਜੀ ਦੇ ਦਰਸ਼ਨਾਂ ਨੂੰ ਆਏ ਹਾਂ। ਸਾਈਂ ਜੀ ਦੀ ਇੰਨੀ ਆਯੂ ਦੀ ਭਰਵੱਟਿਆਂ ਦੇ ਬਾਲ ਜ਼ਮੀਨ ਨਾ ਲੱਗਦੇ ਤੇ ਜਦੋਂ ਸਾਈਂ ਜੀ ਨੇ ਆਪਣੇ ਭਰਵੱਟਿਆਂ ਦੇ ਬਾਲ ਚੱਕੇ, ਮਹਾਰਾਜ ਦੇ ਦਰਸ਼ਨ ਕੀਤੇ, ਬਹੁਤ ਖੁਸ਼ ਹੋਏ। ਫਿਰ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਚਿੱਪੀ 'ਚ ਪਾ ਕੇ ਮਹਾਰਾਜ ਜੀ ਨੂੰ ਭੇਟ ਕਰ ਦਿੱਤਾ। ਮਹਾਰਾਜ ਜੀ ਕਹਿਣ ਲੱਗੇ, ਸਾਈਂ ਜੀ ਤੁਹਾਡਾ ਦੁੱਧ ਪ੍ਰਵਾਨ ਆ, ਅਸੀਂ ਹੁਣ ਨਹੀਂ ਛਕਣਾ, ਇਹ ਦੁੱਧ ਅਸੀਂ ਛੇਵੇਂ ਜਾਮੇ ਵਿੱਚ ਛਕਾਂਗੇ, ਇਹ ਤੁਸੀਂ ਸਾਡੀ ਅਮਾਨਤ ਆਪਣੇ ਕੋਲ ਰੱਖ ਲਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ 'ਚ ਦਬਾ ਕੇ ਰੱਖ ਲਿਆ, ਆਪ ਸਮਾਧੀ ਲੈ ਲਈ, ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ ਕੇ ਬੈਠਿਆਂ ਬੈਠਿਆਂ ਪੰਜੇ ਪਾਤਸ਼ਾਹ ਦਾ ਸਮਾਂ ਲੰਘ ਗਿਆ। ਜਦੋਂ ਛੇਵੇਂ ਪਾਤਸ਼ਾਹ ਦਾ ਸਮਾਂ ਆਇਆ, ਸ੍ਰੀ ਹਰਗੋਬਿੰਦ ਸਾਹਿਬ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਹੋਇਆ ਵੀ ਜਾਓ ਉਸ ਪਹਾੜੀ ਤੇ ਬਾਬਾ ਬੁੱਢਣ ਸ਼ਾਹ ਜੀ ਪਹਿਲੇ ਪਾਤਸ਼ਾਹ ਦੀ ਅਮਾਨਤ ਲੈ ਕੇ ਬੈਠੇ, ਉਹਨਾਂ ਤੋਂ ਅਮਾਨਤ ਲਓ। ਬਾਬਾ ਗੁਰਦਿੱਤਾ ਜੀ ਕਲਗੀ ਲਾ ਕੇ ਘੋੜੇ 'ਤੇ ਸਵਾਰ ਹੋ ਕੇ ਪਿਛਲੇ ਸਥਾਨ ਤੇ ਬਾਬਾ ਬੁੱਢਣ ਸ਼ਾਹ ਜੀ ਕੋਲ ਆ ਗਏ। ਆਣ ਕੇ ਬੇਨਤੀ ਕੀਤੀ, ਸਾਈਂ ਜੀ ਆਪਣੀ ਸਮਾਧੀ ਖੋਲੋ, ਸਾਡੀ ਰੱਖੀ ਅਮਾਨਤ ਦਿਓ। ਜਦੋਂ ਸਾਈਂ ਜੀ ਨੇ ਭਰਵੱਟਿਆਂ ਦੇ ਬਾਲ ਚੱਕਿਆ, ਦੇਖਿਆ, ਕਹਿਣ ਲੱਗੇ, ਮਹਾਰਾਜ ਜੋਤ ਉਹੀ ਹੈ ਪਰ ਰੂਪ ਉਹ ਨਹੀਂ ਹੈ, ਮੈਨੂੰ ਉਹੀ ਰੂਪ ਦਿਖਾਓ ਜਿਸ ਰੂਪ ਵਿੱਚ ਅਮਾਨਤ ਦੇ ਗਏ ਤੇ ਮੈਂ ਦੁੱਧ ਤੁਹਾਨੂੰ ਦਊਂਗਾ। ਫਿਰ ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਚੋਂ ਇੱਕ ਸੌ ਇੱਕੀ ਸਾਲ ਬਾਅਦ ਕੱਢਿਆ। ਉਹ ਜਿਵੇਂ ਦੇ ਕੱਚਾ ਰੱਖਿਆ ਦਾ ਉਵੇਂ ਕੱਚੇ ਦਾ ਕੱਚਾ ਨਿਕਲਿਆ। ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦਾ ਗੁਰੂ ਨਾਨਕ ਦੇਵ ਜੀ ਦਾ ਸਰੂਪ ਧਾਰ ਕੇ ਛਕਿਆ ਤੇ ਛੇਵੇਂ ਪਾਤਸ਼ਾਹ ਨੇ ਛਕਿਆ ਤੇ ਸਾਈਂ ਜੀ ਨੇ ਛਕਿਆ। ਦੁੱਧ ਛਕਣ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਨੇ ਪਿੰਡ ਪੈਂਦੇ ਕਿ ਜਿੰਦ ਬੜੀ, ਉੱਥੇ ਇੱਕ ਮਰੀ ਹੋਈ ਗਊ ਜਿੰਦੀ ਕਰਤੀ। ਛੇਵੇਂ ਪਾਤਸ਼ਾਹ ਨੂੰ ਪਤਾ ਲੱਗ ਗਿਆ, ਉਹ ਨਾਰਾਜ਼ ਹੋ ਗਏ, ਕਹਿਣ ਲੱਗੇ ਮਹਾਰਾਜ ਅੱਜ ਤੁਸੀਂ ਮਰੇ ਹੋਏ ਡੰਗਰਾਂ ਨੂੰ ਜੀਂਦੇ ਕਰਨ ਲੱਗੇ, ਦਿਨ ਚੜ੍ਹਦੇ ਉਹਦੇ ਮਰੇ ਹੋਏ ਬੰਦਿਆਂ ਦੇ ਢੇਰ ਲਾ ਜੂਗੇ, ਤੁਸੀਂ ਕਿਹਦੇ ਕਿਹਦੇ ਜਿੰਦਾ ਕਰੋਗੇ? ਵੀ ਗੁਰੂ ਘਰ ਵਿੱਚ ਕਰਾਮਤ ਦਿਖਾਣੀ ਕਹਿਰ ਦੇ ਬਰਾਬਰ ਹੈ। ਇਸ ਗਊ ਦੇ ਬਦਲੇ ਸਰੀਰ ਤੁਸੀਂ ਛੱਡੋ ਜਾਂ ਸਰੀਰ ਛੱਡਣ ਦੀ ਆਗਿਆ ਮੈਨੂੰ ਦਿਓ। ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਪਿਤਾ ਜੀ ਕਰਾਮਤ ਵੀ ਮੈਂ ਦਿਖਾਈ ਹੈ, ਫਿਰ ਸਰੀਰ ਛੱਡਣ ਦੀ ਆਗਿਆ ਮੈਨੂੰ ਦਿਓ। ਇੰਨੇ ਬਚਨ ਕਰਦੇ ਹੋ ਪਿਛਲੇ ਸਥਾਨ ਤੇ ਬਾਬਾ ਬੁੱਢਣ ਸ਼ਾਹ ਜੀ ਕੋਲ ਆ ਗਏ। ਬਾਬਾ ਗੁਰਦਿੱਤਾ ਜੀ ਆਣ ਕੇ ਬੇਨਤੀ ਕੀਤੀ, ਸਾਈਂ ਜੀ ਇਸ ਜਗ੍ਹਾ ਤੇ ਤੁਸੀਂ ਬਹੁਤ ਦੇਰ ਨਾਮ ਜਪ ਲਿਆ, ਇਹ ਜਗ੍ਹਾ ਪਵਿੱਤਰ ਹੋ ਗਈ, ਇਸ ਜਗ੍ਹਾ ਤੇ ਕੱਲ੍ਹ ਨੂੰ ਮੇਲੇ ਲੱਗਣੇ, ਲੋਕਾਂ ਦੀ ਮੂੰਹੋਂ ਮੰਗੀਆਂ ਮੁਰਾਦਾਂ ਪੂਰੀ ਹੋਣੀਆਂ, ਇਹ ਪਵਿੱਤਰ ਹੋਈ ਜਗ੍ਹਾ ਤੁਸੀਂ ਮੈਨੂੰ ਦੇ ਦਿਓ, ਆਪਣਾ ਡੇਰਾ ਤੁਸੀਂ ਅਗਲੀ ਪਹਾੜੀ ਤੇ ਲਾ ਲਓ। ਸਾਈਂ ਜੀ ਕਹਿਣ ਲੱਗੇ, ਇਹ ਜਗ੍ਹਾ ਵੀ ਤੁਹਾਡੀ, ਹੁਕਮ ਵੀ ਤੁਹਾਡਾ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ, ਇਹ ਪਵਿੱਤਰ ਹੋਈ ਜਗ੍ਹਾ ਤੁਸੀਂ ਮਿੱਤੇ ਲੈ ਲੈਣੀ, ਮੇਰੀ ਇਸ ਪਹਾੜੀ ਤੇ ਕੌਣ ਆਊਗਾ? ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਨਹੀਂ ਸਾਈਂ ਜੀ ਜਾਓ, ਜੋ ਵਰ ਮੈਨੂੰ ਸੋ ਵਰ ਤੁਹਾਨੂੰ, ਯਾਤਰਾ ਹੀ ਮੈਂ ਉਹਦੀ ਸਫਲ ਤਾਂ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਂਗਾ, ਜਿਹੜਾ ਤੁਹਾਡੇ ਦਰਬਾਰ ਤੇ ਨਹੀਂ ਆਊਂਗਾ ਉਹ ਖਾਲੀ ਦਾ ਖਾਲੀ ਰਹੂੰਗਾ। ਇੰਨੇ ਬਚਨ ਕਰਦੇ ਸਾਈਂ ਜੀ ਅਗਲੀ ਇਸ ਸਥਾਨ ਤੇ ਆ ਗਏ। ਇਸ ਸਥਾਨ ਤੇ ਸਾਈਂ ਜੀ ਨੇ ਸਿਰਫ ਤੇਰਾਂ ਦਿਨ ਦਾ ਨਾਮ ਜਪਿਆ। ਅੰਤਿਮ ਸਮੇਂ ਅੱਠ ਸੌ ਦੋ ਸਾਲ ਤੇਰਾਂ ਦਿਨ ਦੀ ਉਮਰ ਭੋਗਦੇ ਹੋਏ ਸਾਈਂ ਜੀ ਇਸ ਸਥਾਨ ਤੇ ਜੋਤੀ ਜੋਤ ਸਮਾ ਗਏ। ਇਹਨਾਂ ਦੀ ਸਮਾਧ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਤਿਆਰ ਕੀਤੀ, ਜੋ ਮੁਸਲਿਮ ਰੀਤ ਹੋਈ, ਉੱਪਰ ਰਮਾਲਾ ਭੇਟ ਕੀਤਾ, ਅਰਦਾਸ ਅਰਦਾਸ ਕੀਤੀ, ਫਿਰ ਇਹਨੂੰ ਦੁਆਰੇ ਵਰਦਾਨ ਦਿੱਤਾ, ਸਾਈਂ ਜੀ ਮੈਂ ਵੀ ਤੁਹਾਨੂੰ ਇਹੀ ਵਰਦਾਨ ਦਿੱਤਾ, ਮੇਰੀ ਜਿੰਨੀ ਵੀ ਕੀਰਤ ਸਾਹਿਬ ਦੀ ਸੰਗਤ ਆਉਣਗੀਆਂ ਮੈਂ ਉਹਦੀ ਯਾਤਰਾ ਤਦ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਂਗਾ, ਜਿਹੜਾ ਤੁਹਾਡੇ ਦਰਬਾਰ ਤੇ ਨਹੀਂ ਆਊਂਗਾ ਉਹ ਖਾਲੀ ਦਾ ਖਾਲੀ ਰਹੂੰਗਾ। ਇਹ ਬਾਬਾ ਜੀ ਦਾ ਇਤਿਹਾਸ ਹੈ। ਬਾਕੀ ਬਾਬਾ ਜੀ ਦੀਆਂ ਸ਼ੇਰ ਤੇ ਕੁੱਤਾ ਬੱਕਰੀਆਂ ਇਹ ਸਾਈਂ ਜੀ ਦੇ ਨਾਰੇ ਸਮਾ ਗਈਆਂ। ਸਾਈਂ ਜੀ ਨੇ ਇਹਨੂੰ ਇੱਕ ਬਹੁਤ ਵੱਡਾ ਵਰਦਾਨ ਦਿੱਤਾ, ਸਾਡਾ ਚਮੜੀ ਦਾ ਕੋਈ ਵੀ ਰੋਗ ਹੋਵੇ ਜੋ ਡਾਕਟਰੀ ਵੇਦ ਵਿਆਹ ਤੇ ਠੀਕ ਨਹੀਂ ਹੁੰਦਾ, ਪੂਰੇ ਮੱਥਾ ਟੇਕ ਕੇ ਠੀਕ ਹੁੰਦਾ, ਫਿਰ ਉਹਦੀ ਭੇਟਾ ਦੇਣੀ ਪੈਂਦੀ। ਠੀਕ ਹੋਣ ਤੋਂ ਬਾਅਦ ਇੱਕ ਨਮਕ ਤੇਲ ਝਾੜੂ ਇਹ ਠੀਕ ਹੋਣ ਤੋਂ ਬਾਅਦ ਚੜਾਉਂਦੇ। ਬਾਬਾ ਜੀ ਤੁਹਾਡੀ ਯਾਤਰਾ ਸਫਲ ਤੇ ਪ੍ਰਵਾਨ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਇਤਿਹਾਸ।
ਸੋ ਸੋ ਬਾਬਾ ਜੀ, ਮੇਲਾ ਵੀ ਫਿਰ ਲੱਗਦਾ ਇਹ ਦਿਨਾਂ 'ਚ ਇੱਕ ਜਾਂ ਕੋਈ ਇੱਕ ਨਿਸ਼ਚੈ ਕੀਤਾ ਹੋਇਆ ਟਾਈਮ ਤੇ ਦਿਨ?
ਬਾਬਾ ਜੀ ਦਾ ਅਸੀਂ ਜੋਤੀ ਜੋਤ ਸਮਾਗਮ ਸੁਣਾਉਂਦੇ, ਆਏ ਸਾਲ ਮਨਾਉਂਦੇ ਬਾਬਾ ਜੀ ਦਾ ਜੋਤੀ ਜੋਤੀ ਜੋਤ ਸਮਾਗਮ। ਉਹ ਅਸੀਂ ਡੇਟ ਰੱਖੀ ਹੈ ਬਾਰਾਂ ਨਵੰਬਰ।
ਜੀ।
ਇਸ ਬਾਰਾਂ ਨਵੰਬਰ ਨੂੰ ਅਸੀਂ ਜੋਤੀ ਜੋਤ ਬਾਬਾ ਜੀ ਦਾ ਸਮਾਨ ਦਾ ਸਮਾਗਮ ਮਨਾਉਂਦੇ। ਪਹਿਲਾਂ ਅਸੀਂ ਕੀਰਤਨ ਕਰਵਾਉਂਦੇ, ਫਿਰ ਬਾਬਾ ਜੀ ਸੂਫੀਆਂ ਕਵਾਲੀਆਂ ਕਰਵਾਉਂਦੇ, ਫਿਰ ਬਾਬਾ ਜੀ ਸੂਫੀ ਕਲਾਕਾਰ ਹੁੰਦੇ, ਉਹ ਬਾਬਾ ਜੀ ਦੇ ਮੇਲਾ ਅਸੀਂ ਆਏ ਸਾਲ ਕਰਵਾਉਂਦੇ। ਬਾਰਾਂ ਨਵੰਬਰ ਡੇਟ ਬਾਰਾਂ ਨਵੰਬਰ ਹੈ। ਬਾਕੀ ਬੇਨਤੀ ਕੀਤੀ ਹੈ ਜਾਂਦੀ ਹੈ ਇਸ ਤਰੀਕ ਨੂੰ ਸੰਗਤਾਂ ਵੱਧ ਤੋਂ ਵੱਧ ਬਾਬਾ ਜੀ ਦੇ ਅੱਗੇ ਆਸ਼ੀਰਵਾਦ ਪ੍ਰਾਪਤ ਕਰਨ, ਬਾਬਾ ਜੀ ਦਾ ਆਸ਼ੀਰਵਾਦ ਲੈਣ ਤੇ ਮੇਲੇ ਵਿੱਚ ਉਹ ਭਾਗ ਪਾਉਣ।
ਸੋ ਗੱਲਬਾਤ ਕੀਤੀ ਹੈ ਜੀ, ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ, ਗੱਲਬਾਤ ਕਰਦੇ ਹਾਂ। ਸੰਗਤਾਂ ਨੇ ਦਰਬਾਰ ਦੇ ਉੱਤੇ, ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਕਿੱਥੋਂ ਆਏ ਨੇ। ਸੋ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੰਬਾਲੇ ਤੋਂ ਆਏ ਹਾਂ ਜੀ।
ਜੀ।
ਅਸੀਂ ਵੀ ਇਹਨਾਂ ਦੇ ਬਾਰੇ ਬਹੁਤ ਸੁਣਿਆ ਅਤੇ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਹੈ ਔਰ ਝੋਲੀਆਂ ਭਰ ਕੇ ਲੈ ਕੇ ਚੱਲੇ ਹਾਂ। ਕੋਈ ਦੁੱਖ ਤਕਲੀਫ ਨਹੀਂ, ਬਾਬਾ ਜੀ ਸਭ ਮੁਰਾਦਾਂ ਪੂਰੀਆਂ ਕਰਦੇ ਨੇ।
ਤੁਸੀਂ ਵੀ ਅੰਬਾਲੇ ਤੋਂ ਆਏ ਹੋ?
ਹਾਂਜੀ।
ਕਿੰਨੀ ਕੁ ਕਿਰਪਾ ਫਿਰ ਬਾਬਾ ਜੀ, ਬੜੀ ਦੂਰ ਦੂਰ ਤੱਕ ਸੰਗਤਾਂ ਇੱਥੇ ਪਹੁੰਚਦੀਆਂ, ਤੁਸੀਂ ਵੀ ਅੱਜ ਸੁਣ ਕੇ ਆਏ ਜੀ, ਕੀ ਕਹਿਣਾ ਚਾਹੁੰਦੇ ਹੋ? ਕੁਝ ਲੈਣ ਆਏ ਹੋ ਬਾਬਾ ਜੀ ਕੋ?
ਹਾਂਜੀ।
ਸੋ ਗੱਲਬਾਤ ਕੀਤੀ ਇਹਦੀ, ਉਹਨਾਂ ਨੇ ਕਿਹਾ ਏ ਕਿ ਆਪਾਂ ਵੀ ਕੁਝ ਇੱਥੋਂ ਮੰਗਣ ਆਏ ਆ। ਬੜੀ ਸੋਭਾ ਸੁਣੀ ਹੈ ਬਾਬਾ ਜੀ ਦੀ, ਬੜਾ ਪੁਰਾਤਨ ਜਿਹੜਾ ਦਰਬਾਰ ਹੈ ਬਾਬਾ ਬੁੱਢਣ ਸ਼ਾਹ ਜੀ ਦਾ। ਕਹਿੰਦੇ ਨੇ ਕਿ ਬੱਕਰੀਆਂ ਜਿਹੜੀਆਂ ਸੀ ਉਹ ਸ਼ੇਰ ਚਾਰਦਾ ਸੀ ਤੇ ਬੜਾ ਇਤਿਹਾਸਿਕ ਜਿਹੜਾ ਦਰਬਾਰ ਆ। ਤੁਸੀਂ ਵੀ ਪਲੀਜ਼ ਇਸ ਦਰਬਾਰ ਦੇ ਉੱਤੇ ਨਤਮਸਤਕ ਹੋਵੋ ਤੇ ਖੁਸ਼ੀਆਂ ਪ੍ਰਾਪਤ ਕਰੋ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਘਰ ਸੰਗਤਾਂ ਬੈਠੀਆਂ ਨੇ ਉੱਥੋਂ ਤੱਕ ਵੀਡੀਓ ਜਿਹੜੀ ਹੈ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਕੀਰਤਪੁਰ ਸਾਹਿਬ।